ਪੰਪ ਤੋਂ ਤੇਲ ਪਵਾਇਆ ਤੇ ਆਨਲਾਈਨ ਦਾ ਚੱਕਰ ਪੈ ਗਿਆ, ਉਹ ਗਾਲਾਂ ਕੱਢਣ ਲੱਗ ਗਿਆ ਆ ਕੇ। ਜਿਹੜੇ ਇਹਨਾਂ ਦੇ ਵਰਕਰ ਲੇਡੀ ਸੀਗੇ, ਉਹ ਆ ਕੇ ਇਹਨਾਂ ਦੇ ਗਲ ਪੈ ਗਈ ਮੇਰੇ ਹਸਬੰਡ ਦੇ।
ਭਈਏ ਭਈਏ ਮਾਰਨਗੇ ਹੁਣ ਪੰਜਾਬੀ, ਭਈਏ ਹੁਣ ਪੰਜਾਬੀਆਂ ਨੂੰ ਕੁੱਟਣਗੇ।
ਜਨਾਨੀ ਉਹਨਾਂ ਨੇ ਬਾਹਰ ਨਹੀਂ ਕੱਢੀ, ਜਨਾਨੀ ਸਗੋਂ ਉਹਨਾਂ ਨੇ ਅੰਦਰ ਲੁਕੋਤੀ।
ਦਾਰੂ ਪੀ ਕੇ ਇਹ ਕਿਹੜੇ ਹਿਸਾਬ ਦਾ ਮੈਨੂੰ ਸਮਝ ਨਹੀਂ ਆ ਰਿਹਾ। ਪੰਪ ਤੇ ਕਿੱਦਾਂ ਦੇ ਵਰਕਰ ਰੱਖੇ ਹੋਏ ਆ। ਕਸਟਮਰ ਆਇਆ, ਕਸਟਮਰ ਨਾਲ ਆਪਾਂ ਰਿਸਪੈਕਟ ਨਾਲ ਗੱਲ ਕਰੀਏ, ਬਦਤਮੀਜ਼ੀਆਂ ਉਹ ਦਿਖਾ ਰਹੇ ਆ। ਸਿੱਧੇ ਸਿੱਧੇ ਮਾਰਨ ਦੀ ਕੋਸ਼ਿਸ਼, ਉਹਦੇ ਚਪੇੜਾਂ ਮਾਰਤੀਆਂ।
ਲੋਹੇ ਦਾ ਢੱਕਣ ਹੈ, ਉਹਦੇ ਉੱਤੇ ਬੱਚੇ ਨੇ ਡਿੱਗ ਜਾਂਦਾ, ਬੱਚਾ ਕਿੰਨਾ ਹੈਗਾ, ਉਹਦੇ ਸੱਟ ਫੇਟ ਜ਼ਿਆਦਾ ਲੱਗ ਜਾਂਦੀ, ਫਿਰ ਕੌਣ ਜ਼ਿੰਮੇਵਾਰ ਸੀਗਾ ਜੀ?
ਮਾਮਲਾ ਆਇਆ ਕਿ ਮੁੰਡਾ ਆਇਆ ਤੇਲ ਪਾਉਣ, ਉਹਨੂੰ ਪੁੱਛਿਆ ਕਿ ਆਨਲਾਈਨ ਕਰਨਾ ਹੈ ਕੈਸ਼ ਕਰਨਾ, ਉਹਨੇ ਕਿਹਾ ਕੈਸ਼ ਹੈ, ਬਾਅਦ 'ਚੋਂ ਕਹਿੰਦਾ ਆਨਲਾਈਨ ਕਰਨਾ। ਇਹਦੇ ਤੇ ਬਹਿਸ ਹੋਈ ਹੈ, ਮਾੜੀ ਮੋਟੀ ਹੱਥੋਂ ਪਾਈ ਹੋਈ ਹੈ।
ਤੇ ਉਹਨੂੰ ਨਾ ਕਹਿੰਦਾ ਕਿ ਤੈਨੂੰ ਪਤਾ ਨਹੀਂ ਲੱਗਦਾ, ਉਹਦੇ ਗਲ ਤੋਂ ਉੱਥੋਂ ਫੜ ਲਿਆ ਮੇਰੇ ਬੇਟੇ ਨੂੰ।
ਮੈਂ ਨਾ ਗੂਗਲ ਪੇ ਤੇ ਸਕੈਨ ਕੀਤਾ, ਇਹਨਾਂ ਨੂੰ ਸਕੈਨ ਕੀਤਾ ਤੇ ਮੈਂ ਸਕੈਨ ਕਰਕੇ ਪੈਸੇ ਪਾਤੇ। ਮੈਂ ਕਿਹਾ ਮੈਡਮ ਜੀ 100 ਦਾ ਤੇਲ ਪਾ ਦਿਓ। ਮੈਨੂੰ ਕਹਿੰਦੀ ਤੂੰ ਮੈਨੂੰ ਪੁੱਛ ਕੇ ਕੀਤੇ ਪੈਸੇ? ਅੱਛਾ। ਮੈਂ ਕਿਹਾ ਮੈਡਮ ਜੀ ਸਕੈਨ ਤੁਸੀਂ ਇੱਥੇ ਲਾਇਆ, ਸਕੈਨ ਕਰਕੇ ਤੁਸੀਂ ਆਪਣੀ ਮਸ਼ੀਨ 'ਚ ਚੈੱਕ ਕਰ ਲਓ।
ਦਾਰੂ ਪੀਤੀ ਸੀ ਇਹਨਾਂ ਦੇ ਵਰਕਰ ਨੇ।
ਮੈਨੇਜਰ ਇਹਨਾਂ ਦਾ ਬੈਠਾ ਸੀ, ਮੈਂ ਉਹਨੂੰ ਉਲਾਂਭਾ ਦੇਣਾ ਸੀਗਾ ਵੀ ਆਪਣੇ ਵਰਕਰਾਂ ਨੂੰ ਦੇਖੋ ਮਾੜਾ ਜਿਹਾ, ਅਕਲ ਦਵੋ ਉਹਨਾਂ ਨੂੰ ਮਾੜੀ ਜੀ।
ਇਹਨੇ ਮੈਨੂੰ ਪੁੱਛਿਆ, ਕਹਿੰਦਾ ਕੈਸ਼ ਆ ਕਿ ਆਨਲਾਈਨ ਆ? ਮੈਂ ਉਹਨੂੰ ਇੰਨੇ ਕਿਹਾ, ਮੈਂ ਕਿਹਾ ਮੇਰੇ ਕੋਲ ਕੈਸ਼ ਆ, ਵਾਈਫ ਕੋਲ ਕੈਸ਼ ਹੈ ਨਹੀਂ ਸੀ। ਮੈਂ ਕਿਹਾ ਚੱਲ ਮੈਂ ਆਨਲਾਈਨ ਕਰ ਦਿੰਦਾ। ਮੈਂ ਆਨਲਾਈਨ ਸਕੈਨਰ ਕੱਢਣ ਵਾਸਤੇ ਫੋਨ ਕੀ ਕੱਢਿਆ, ਇਹਨੇ ਮੈਨੂੰ ਗਾਲ ਕੱਢਤੀ, ਕਹਿੰਦਾ ਪਹਿਲੇ ਨਹੀਂ ਦੱਸ ਸਕਦਾ ਸੀ।
ਤੁਸੀਂ ਉਹਨੂੰ ਬਾਹਰ ਬੁਲਾਓ, ਉਹ ਅੰਦਰ ਲੁਕੋਇਆ ਹੋਇਆ ਉਹਨੂੰ।
ਬਹੂ ਆਈ ਕਿ ਕੀ ਗੱਲ ਮਾਰਦੇ ਹੋ? ਉਹਨੇ ਨਾਲ ਉਹਦੇ 2 ਸਾਲ ਦਾ ਬੱਚਾ ਆਇਆ, ਉਹਨੂੰ ਸੜਕ ਤੇ ਲੰਮੇ ਪਾ ਲਿਆ, ਕੇਸ ਉਹਦੇ ਖਿਲਾਰ ਦਿੱਤੇ ਵਿਚਾਰੀ ਦੇ।
ਮਾਲਕ ਹੈਗੇ ਨੇ ਇਸ ਪੈਟਰੋਲ ਪੰਪ ਤੇ, ਉਹਨਾਂ ਨਾਲ ਕਹਿੰਦੇ ਗੱਲ ਕਰਨੀ ਆ। ਗੱਲ ਕਰਨ ਤੋਂ ਬਾਅਦ ਅਸੀਂ ਅਗਰ ਸਾਨੂੰ ਇਹਨਾਂ ਨੇ ਨਾ ਇਨਸਾਫ ਦਿੱਤਾ, ਫਿਰ ਅਸੀਂ ਥਾਣੇ ਕੰਪਲੇਂਟ ਲਿਖਾਵਾਂਗੇ। ਤੇਲ ਪੈਣ ਤੋਂ ਕੋਈ ਗੱਲਬਾਤ ਦਾ ਪਤਾ ਲੱਗਾ ਵੀ ਤੇਲ ਪੈਣ ਤੋਂ ਕੋਈ ਰੌਲਾ ਪਿਆ ਇਹਨਾਂ ਦਾ, ਲੇਡੀਜ਼ ਦਾ ਲੇਡੀਜ਼ ਨਾਲ।
ਨਵਜੋਤ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇੱਥੋਂ ਦੇ ਹੀ, ਟਿੱਬਾ ਰੋਡ ਦੇ।
ਕੀ ਮਾਮਲਾ ਹੋਇਆ ਜਿਹੜਾ ਤੁਸੀਂ ਪੰਪ ਤੇ?
ਅਸੀਂ ਪੰਪ ਤੋਂ ਤੇਲ ਪਵਾਇਆ, ਪੰਪ ਤੋਂ ਤੇਲ ਪਵਾਇਆ ਤੇ ਆਨਲਾਈਨ ਦਾ ਚੱਕਰ ਪੈ ਗਿਆ, ਉਹ ਗਾਲਾਂ ਕੱਢਣ ਲੱਗ ਗਿਆ ਆ ਕੇ। ਜਿਹੜੇ ਇਹਨਾਂ ਦੇ ਵਰਕਰ ਲੇਡੀ ਸੀਗੇ, ਉਹ ਆ ਕੇ ਇਹਨਾਂ ਦੇ ਗਲ ਪੈ ਗਈ ਮੇਰੇ ਹਸਬੰਡ ਦੇ। ਉਹ ਆਪਸ ਚ ਉਹਨੇ ਦਾਰੂ ਪੀਤੀ ਸੀਗੀ ਇਹਨਾਂ ਦੇ ਵਰਕਰ ਨੇ।
ਉਹ ਬੱਚਾ ਜੀ ਉਹਨਾਂ ਨੇ ਨਾ, ਮੇਰੀ ਗੱਲ ਸੁਣੋ, ਬੱਚਾ ਉਹ ਕਿਸੇ ਬੱਚੇ ਨੇ ਫੜ ਲਿਆ ਜਾਂ ਬਾਈ ਚਾਂਸ ਨਾ ਆਂਦਾ, ਉਹ ਲੋਹੇ ਦਾ ਢੱਕਣ ਹੈ, ਠੀਕ ਹੈ, ਹਾਂਜੀ ਮੌਜੂਦ ਸੀਗੇ ਜੀ, ਲੋਹੇ ਦਾ ਢੱਕਣ ਹੈ, ਉਹਦੇ ਉੱਤੇ ਬੱਚੇ ਨੇ ਡਿੱਗ ਜਾਂਦਾ, ਬੱਚਾ ਕਿੰਨਾ ਹੈਗਾ, ਉਹਦੇ ਸੱਟ ਫੇਟ ਜ਼ਿਆਦਾ ਲੱਗ ਜਾਂਦੀ, ਫਿਰ ਕੌਣ ਜ਼ਿੰਮੇਵਾਰ ਸੀਗਾ ਜੀ? ਕੌਣ ਜ਼ਿੰਮੇਵਾਰ? ਕੋਈ ਵੀ ਨਹੀਂ ਜ਼ਿੰਮੇਵਾਰ ਹੈ।
ਬੱਚਾ ਸੁੱਤਾ ਹੈ ਤੇ ਬੱਚਾ ਡਿੱਗਿਆ ਆ।
ਆ ਸੱਟਾਂ ਲੱਗੀਆਂ।
ਨਹੀਂ, ਅਸੀਂ ਉਹਨੂੰ ਬਾਹਰ ਬੁਲਾਓ, ਉਹ ਅੰਦਰ ਲੁਕੋਇਆ ਹੋਇਆ ਉਹਨੂੰ। ਅਸੀਂ ਉਹਨੂੰ ਬਾਹਰ ਜਾਂਦੇ, ਬਾਹਰ ਆਵੇ ਉਹ। ਨਹੀਂ, ਅਸੀਂ ਨਹੀਂ ਕੀਤਾ।
ਲੰਮੇ ਪਾ ਕੇ ਉੱਥੇ ਕੁੱਟਿਆ ਮੇਰੀ।
ਦੂਜੀ ਗੱਲ ਵਾਲੇ ਭਾਈ, ਭਈਏ ਭਈਏ ਮਾਰਨਗੇ ਹੁਣ ਭਈਆ ਭਾਈ, ਭਈਏ ਹੁਣ ਪੰਜਾਬੀਆਂ ਨੂੰ ਕੁੱਟਣਗੇ।
ਨਹੀਂ, ਜਨਾਨੀ ਉਹਨਾਂ ਨੇ ਬਾਹਰ ਨਹੀਂ ਕੱਢੀ, ਜਨਾਨੀ ਸਗੋਂ ਉਹਨਾਂ ਨੇ ਅੰਦਰ ਲੁਕੋਤੀ ਨਾ ਕਿਸੇ ਕੋਈ ਗੱਲ ਨਹੀਂ ਕੀਤੀ ਸਾਨੂੰ 3 ਘੰਟੇ ਹੋ ਗਏ।
ਨਾਲੇ ਦੂਜੀ ਗੱਲ
ਨਹੀਂ ਨਹੀਂ ਨਹੀਂ, ਜੇ ਸਹੀ ਆ
ਉਹਨਾਂ ਦਾ ਫੇਵਰ ਲੈ ਰਹੇ ਨੇ ਉਹ।
ਸਾਰਾ ਇਹ ਗੱਲ ਕਰੇ।
ਜਿਹੜਾ ਬੰਦਾ ਉਹਨਾਂ ਦੀ ਸ਼ਰਾਬ ਪੀਤੀ ਹੋਈ ਆ, ਇਹਨਾਂ ਦੇ ਸਟਾਫ
ਕੋਈ ਡਰ ਨਹੀਂ ਆ।
ਐਂਡਰਸਕੋਟ ਇੱਥੇ ਡਿਊਟੀ ਦੇ ਰਹੇ ਆ ਨਾ, ਦਾਰੂ ਪੀਤੀ ਹੋਈ ਹੈ। ਦਾਰੂ ਪੀ ਕੇ ਇਹ ਕਿਹੜੇ ਹਿਸਾਬ ਦਾ ਮੈਨੂੰ ਸਮਝ ਨਹੀਂ ਆ ਰਿਹਾ, ਪੰਪ ਤੇ ਕਿੱਦਾਂ ਦੇ ਵਰਕਰ ਰੱਖੇ ਹੋਏ ਆ। ਕਸਟਮਰ ਆਇਆ, ਕਸਟਮਰ ਨਾਲ ਆਪਾਂ ਰਿਸਪੈਕਟ ਨਾਲ ਗੱਲ ਕਰੀਏ, ਬਦਤਮੀਜ਼ੀਆਂ ਉਹ ਦਿਖਾ ਰਹੇ ਆ, ਸਿੱਧੇ ਸਿੱਧੇ ਮਾਰਨ ਦੀ ਕੋਸ਼ਿਸ਼, ਉਹਦੇ ਚਪੇੜਾਂ ਮਾਰਤੀਆਂ ਉਹਦੇ ਮੁੰਡੇ।
ਰੈਗੂਲਰ ਕਸਟਮਰ ਹੈਗੇ ਹੋ ਇਸ?
ਹਾਂਜੀ, ਇੱਥੇ ਆਨੇ ਜਾਂਦੇ ਆ ਅਸੀਂ। ਇਹਦੀ
ਲੱਗਦਾ ਤੁਹਾਨੂੰ ਇਸ ਪੰਪ ਤੇ ਅਕਸਰ ਰੌਲੇ ਇਦਾਂ ਦੇ ਪਏ ਹੀ ਨੇ?
101% ਪੈਂਦੇ ਆ ਜੀ। ਪਹਿਲਾਂ ਵੀ ਹੋਰ ਵੀ ਬੰਦਿਆਂ ਨੇ ਸ਼ਿਕਾਇਤਾਂ ਦਿੱਤੀਆਂ, ਸਾਡੀ ਵੀ ਸ਼ਿਕਾਇਤਾਂ ਦੋ ਤਿੰਨ ਹੈਗੀਆਂ। ਆ ਮੁੰਡੇ ਨੇ ਬਿਲਕੁਲ ਇਹ ਨਹੀਂ ਕਿ ਜਦ ਇਹ ਤੇਲ ਪਵਾਉਣ ਆਇਆ, ਇਹਨੇ ਸਪੈਸ਼ਲ ਉਹਨੂੰ ਕਿਹਾ ਕਿ ਏਦਾਂ ਕਰਕੇ ਵੱਡੇ ਪਾ, ਪਿਆਰ ਨਾਲ ਰਿਸਪੈਕਟ ਦੇ ਕੇ। ਉਹ ਰਿਸਪੈਕਟ ਦੇਣ ਦੇ ਬਾਵਜੂਦ ਵੀ ਉਹਨੇ ਚਪੇੜਾਂ ਮਾਰੀਆਂ ਤੇ ਇਹਨੂੰ ਇੱਥੋਂ ਫੜਿਆ ਔਰ ਮਾਰਨ ਤੋਂ ਬਾਅਦ ਆ ਨਾਲ ਸੀਗੀ ਲੇਡੀਜ਼, ਯਾਨੀ ਕਿ ਇਹਨਾਂ ਦਾ ਫੜ ਕੇ ਆ ਦੇਖੋ ਸਿਰ ਤੇ ਵੀ ਸੱਟ ਲੱਗੀ ਹੋਈ ਹੈ ਤੇ ਪਲੱਸ ਗੁੜੀਆ ਗੁੜੀਆ ਉਹ ਲੋਹੇ ਦੇ ਜਾਲ 'ਤੇ ਲੱਗੇ ਲੱਗੀ ਸੀ।
ਵਾਲ ਖਿੱਚੇ ਉਹਨੇ। ਗੁੜੀਆ ਮੇਰੀ ਥੱਲੇ ਗਿਰ ਗਈ ਬਾਈਕ ਤੋਂ, ਸੁੱਤਾ ਹੋਇਆ ਸੀ ਬੱਚਾ ਮੇਰਾ 2 ਸਾਲ ਦਾ।
ਉਹ ਕੁੜੀ ਨੂੰ ਕਿਸੇ ਨੇ ਹੱਥ ਪਾ ਕੇ ਫੜ ਲਿਆ, ਕੁੜੀ ਦੇ ਵਿਚਾਰੇ।
ਰਕੇਸ਼ ਕੁਮਾਰ।
ਤੁਸੀਂ ਇੱਥੇ ਪੰਪ ਤੇ ਮੈਨੇਜਰ ਹੋ?
ਹਾਂਜੀ ਹਾਂਜੀ।
ਕੀ ਮਾਮਲਾ ਹੋਇਆ ਤੁਹਾਡੇ?
ਮਾਮਲਾ ਹੈ ਕਿ ਮੁੰਡਾ ਆਇਆ ਤੇਲ ਪਾਉਣ।
ਅੱਛਾ ਜੀ।
ਉਹਨੂੰ ਪੁੱਛਿਆ ਕਿ ਆਨਲਾਈਨ ਕਰਨਾ ਹੈ ਕੈਸ਼ ਕਰਨਾ, ਉਹਨੇ ਕਿਹਾ ਕੈਸ਼ ਹੈ। ਬਾਅਦ 'ਚੋਂ ਕਹਿੰਦਾ ਆਨਲਾਈਨ ਕਰਨਾ। ਇਹਦੇ ਤੇ ਬਹਿਸ ਹੋਈ ਹੈ ਮਾੜੀ ਮੋਟੀ, ਹੱਥੋਂ ਪਾਈ ਹੋਈ ਹੈ ਤੇ ਉਹਨੂੰ ਕੁੱਟਿਆ ਵੀ ਹੈ, ਯਾਨੀ ਹੱਥੋਂ ਪਾਈ ਹੋਈ ਹੈ ਦੋਨੋਂ ਤਰਫ। ਦੋਨੋਂ ਪਾਸੇ।
ਪਰਿਵਾਰ ਵੱਲੋਂ ਦੋਸ਼ ਲਾਏ ਗਏ ਆ ਤੁਹਾਡੇ ਕਰਮਚਾਰੀਆਂ ਤੇ ਕਿ ਉਹਦਾ ਜਿਹੜਾ ਜਵਾਕ ਸੀਗਾ ਉਹ ਵੀ ਥੱਲੇ ਸੁੱਟਿਆ ਗਿਆ।
ਹਾਂਜੀ। ਨਹੀਂ, ਇਸ ਬਾਰੇ ਤਾਂ ਮੈਨੂੰ ਪਤਾ ਨਹੀਂ, ਖਾਲੀ ਉਹਦਾ ਕੈਮਰੇ ਲੱਗੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਉਹਨੇ ਉੱਤੇ ਇਲਜ਼ਾਮ ਲਾ ਰਹੇ ਕਿ ਉਹਨੇ ਦਾਰੂ ਨਹੀਂ ਪੀਤੀ ਹੈ। ਬੇਸ਼ੱਕ ਤੁਸੀਂ ਆਪ ਚੱਲ ਕੇ ਦੇਖ ਲਓ, ਚੈੱਕ ਕਰ ਸਕਦੇ ਹੋ ਉਹਨੂੰ। ਇਦਾਂ ਤਾਂ ਪਤਾ ਲੱਗ ਹੀ ਜਾਂਦਾ ਕਿ ਹਾਂ ਦਾਰੂ ਪੀਤੀ ਹੈ, ਨਹੀਂ ਪੀਤੀ ਹੈ। ਅਗਲਾ ਕਹਿੰਦਾ ਮੇਰਾ ਮੈਡੀਕਲ ਕਰਾ ਲਓ। ਹਾਂਜੀ। ਠੀਕ ਹੈ ਨਾ।
ਤੇ ਹੁਣ ਪੁਲਿਸ ਕਿਹਦੇ ਵੱਲੋਂ ਬੁਲਾਈ ਗਈ, ਪੰਪ ਵਾਲਿਆਂ ਵੱਲੋਂ?
ਪੁਲਿਸ ਹੁਣ ਇੰਨੇ ਬੰਦਿਆਂ ਦੇ ਕਰਕੇ ਹੁਣ ਪੁਲਿਸ ਬੁਲਾਈ ਹੈ, ਮੈਂ ਹੀ ਬੁਲਾਈ ਹੈ ਕਿ ਹਾਂ ਚਲੋ ਭਾਈ ਆ ਜਾਓ, ਕੋਈ ਇੱਦਾਂ ਹਾਦਸਾ ਨਾ ਹੋ, ਕਿਉਂਕਿ ਉਹਨੂੰ ਤੋਂ ਦੋ ਚਾਰ ਹੋਰ ਕੁੜੀਆਂ ਕਹਿੰਦੀ ਉਹਨੂੰ ਬਾਹਰ ਕੱਢੋ, ਅਸੀਂ ਕੁੱਟਣਾ ਵਾ। ਉਹਨੂੰ ਦੋ ਚਾਰ ਹੋਰ ਪੈ ਗਏ, ਉਹਨੇ ਤਾਂ ਮਰੀ ਜਾਣਾ, ਠੀਕ ਹੈ ਨਾ। ਇਸ ਕਰਕੇ ਅਸੀਂ ਬੰਦ ਕੀਤਾ ਉਹਨੂੰ ਪਰੇ ਕਮਰੇ 'ਚ।
ਮੇਰਾ ਨਾਮ ਰਜਨੀ ਆ, ਇਹ ਮੇਰਾ ਬੇਟਾ।
ਰਹਿਣ ਵਾਲੇ ਕਿੱਥੋਂ ਦੇ ਤੁਸੀਂ?
ਅਸੀਂ ਇਹ ਕੱਕਾ ਪਿੰਡ।
ਅੱਛਾ, ਕੀ ਹੋਇਆ ਅੱਜ ਇੱਥੇ ਪੈਟਰੋਲ ਪੰਪ ਤੇ ਮਾਮਲਾ?
ਪੈਟਰੋਲ ਪੰਪ ਤੇ ਏਦਾਂ ਸੀ, ਮੇਰਾ ਬੇਟਾ ਤੇ ਬਹੂ ਆਏ ਸੀਗੇ ਤੇਲ ਪਵਾਉਣ।
ਅੱਛਾ ਜੀ।
ਤੇ ਉਹਨਾਂ ਨੇ ਕਿਹਾ ਕਿ ਪੈਸਿਆਂ ਦੀ ਥੋੜਾ ਲੈਣ ਦੇਣ ਦਾ ਹੋ ਗਿਆ ਕਿ ਤੇਲ ਪਵਾਇਆ ਕਿ ਆਨਲਾਈਨ ਪੈਸੇ ਲੈਣੇ ਆ ਕਿ ਕੈਸ਼ ਲੈਣੇ ਆ।
ਅੱਛਾ ਜੀ।
ਤੇ ਉਹਨੇ ਉਹ ਭਈਆ ਪਤਾ ਨਹੀਂ ਕਿਹਦੇ ਤੋਂ ਅੱਗੇ ਗੁੱਸੇ ਹੋਇਆ ਦਾ ਸੀ ਤੇ ਉਹਨੂੰ ਕਹਿੰਦਾ ਕਿ ਤੂੰ ਪਤਾ ਨਹੀਂ ਕੈਸ਼ ਲਿਆ ਕਿ ਇੰਨਾ ਮੈਂ ਹੈ ਨਹੀਂ ਸੀਗੀ ਤੇ ਆਨਲਾਈਨ ਲੈਣਾ। ਤੇ ਉਹਨੂੰ ਨਾ ਕਹਿੰਦਾ ਭੈਣ ਚੋਦਾ ਕਿ ਤੈਨੂੰ ਪਤਾ ਨਹੀਂ ਲੱਗਦਾ। ਉਹਦੇ ਗੱਲ ਤੋਂ ਇੱਥੋਂ ਫੜ ਲਿਆ ਮੇਰੇ ਬੇਟੇ ਨੂੰ ਬੇਟੇ ਨੂੰ ਜਦ ਦੇਖ ਕੇ ਤੇ ਮੇਰੀ ਫਿਰ ਬਹੂ ਆਈ ਕਿ ਕੀ ਗੱਲ ਮਾਰਦੇ ਹੋ? ਉਹਨੇ ਨਾਲ ਉਹਦਾ 2 ਸਾਲ ਦਾ ਬੱਚਾ ਆਇਆ, ਉਹਨੂੰ ਸੜਕ ਤੇ ਲੰਮੇ ਪਾ ਲਿਆ, ਕੇਸ ਉਹਦੇ ਖਿਲਾਰ ਦਿੱਤੇ ਵਿਚਾਰੀ ਦੇ। ਇੰਨਾ ਸਾਰੇ ਘਰੂਣ ਘਰੂਣ ਭੋੜ ਕੇ ਉਹਨੂੰ ਮਾਰਿਆਗਾ।
ਜਿਹਨੇ ਮਾਰਿਆ ਆ ਉਹ ਇੱਥੇ ਦਾ ਕਰਮਚਾਰੀ ਆ?
ਕਰਮਚਾਰੀ ਨੇ ਦੋਨੇ ਹੀ।
ਅੱਛਾ ਜੀ।
ਉਹਨਾਂ ਨੇ ਦੋਨ ਪਤਾ ਨਹੀਂ ਰੱਖੇ ਹੋਏ ਆ ਦੋਨੇ ਹੀ।
ਮਤਲਬ ਗੁੰਡਾਗਰਦੀ ਕਰਦੇ ਪੰਪ?
ਗੁੰਡਾਗਰਦੀ ਪੂਰੀ ਪੂਰੀ।
ਤੁਸੀਂ ਕਹਿ ਰਹੇ
ਹੁਣ ਉਹਨਾਂ ਨੇ ਅੰਦਰ ਬੰਦ ਕੀਤਾ ਹੋਇਆ।
ਵੀ ਹੋਈ ਆ ਕੋਈ ਗੱਲ?
ਪਹਿਲੇ ਵੀ ਇੱਕ ਵਾਰੀ ਹੋਈ ਸੀਗੀ, ਚਲੋ ਉਦੋਂ ਤੇ ਅਸੀਂ ਬੋਲੇ ਨਹੀਂ, ਕੋਈ ਗੱਲ ਨਹੀਂ। ਇਹ ਪਤਾ ਨਹੀਂ ਇਹਨਾਂ ਨੇ ਕੀ ਕੀ ਹਿਸਾਬ ਦਾ, ਸਾਰੇ ਇੱਧਰ ਦੇ ਜਿਹਨੂੰ ਮਰਜ਼ੀ ਪੁੱਛ ਲਓ, ਸਾਰੇ ਉਹਨਾਂ ਦੀ ਗਲਤੀ ਕੱਢ ਰਹੇ ਆ। ਤੁਸੀਂ ਕੈਮਰੇ ਚੈੱਕ ਕਰਾ ਲਓ ਕਿੱਦਾਂ ਮਾਰ ਰਹੇ ਉਹਨਾਂ ਨੂੰ। ਗੁੜੀਆ ਬੱਚਾ, ਕਿਸੇ ਲੇਡੀਜ਼ ਨੇ ਉਹਨਾਂ ਬੱਚਾ ਫੜਿਆ ਵਿੱਚ ਅੱਗੋਂ।
ਮੇਰਾ ਨਾਮ ਖੁਸ਼ਵੰਤ ਸਿੰਘ ਹੈ ਭਾਜੀ।
ਕੀ ਮਾਮਲਾ ਹੋਇਆ ਸੀਗਾ ਜੀ?
ਭਾਜੀ ਕੁਛ ਨਹੀਂ, ਤੇਲ ਪਾਉਣ ਆਏ ਸੀ ਐਕਟਿਵਾ 'ਚ, ਮੈਂ ਸੀ, ਮੇਰਾ ਫਰੈਂਡ ਸੀਗਾ ਨਾਲ ਬੰਟੀ, ਤੇ ਅਸੀਂ ਤੇਲ ਮੈਂ ਨਾ ਗੂਗਲ ਪੇ 'ਤੇ ਸਕੈਨ ਕੀਤਾ ਇਹਨਾਂ ਨੂੰ, ਸਕੈਨ ਕੀਤਾ ਤੇ ਮੈਂ ਸਕੈਨ ਕਰਕੇ ਪੈਸੇ ਪਾਤੇ। ਮੈਂ ਕਿਹਾ ਮੈਡਮ ਜੀ 100 ਦਾ ਤੇਲ ਪਾ ਦਿਓ। ਮੈਨੂੰ ਕਹਿੰਦੀ ਤੂੰ ਮੈਨੂੰ ਪੁੱਛ ਕੇ ਕੀਤੇ ਪੈਸੇ?
ਅੱਛਾ।
ਮੈਂ ਕਿਹਾ ਮੈਡਮ ਜੀ ਸਕੈਨ ਤੁਸੀਂ ਇੱਥੇ ਲਾਇਆ, ਸਕੈਨ ਕਰਕੇ ਤੁਸੀਂ ਆਪਣੀ ਮਸ਼ੀਨ 'ਚ ਚੈੱਕ ਕਰ ਲਓ। ਇਹਨਾਂ ਨੇ ਏਡੀ ਕੁ ਮਸ਼ੀਨ ਰੱਖੀ ਹੋਈ। ਮੈਂ ਕਿਹਾ ਜਦੋਂ ਫੇਰ ਔਖੀ ਬੋਲੀ, ਮੈਂ ਕਿਹਾ ਮੇਰੇ ਨਾਲ ਫਾਲਤੂ ਗੱਲ ਨਾ ਕਰ। ਮੈਂ ਇਹਨੂੰ ਮੁੰਡੇ ਨੂੰ ਕਿਹਾ, ਮੈਂ ਕਿਹਾ ਦੇਖਦਾ ਮੈਨੇਜਰ ਬੈਠਾ ਅੰਦਰ, ਉਦੋਂ ਆਏ ਨਹੀਂ ਸੀ ਹਲੇ ਉਹ।
ਅੱਛਾ ਜੀ।
ਆ ਇੰਨੀ ਗੱਲ ਕਰੀ ਫਿਰ ਤੇ ਫਿਰ ਪਿਆਰ ਨਾਲ।
ਮਾਮਲਾ ਕਦੋਂ ਦਾ ਹੈ ਜਿਹੜੇ ਤੁਸੀਂ ਗੱਲ ਕਰ ਰਹੇ ਹੋ?
ਘੱਟੋ ਘੱਟ ਮੇਰੇ ਕੋਲ ਹਫਤਾ ਵੀ ਨਹੀਂ ਹੋਇਆ ਹੋਣਾ ਹਲੇ।
ਹਾਂ, 6 ਦਿਨ ਹੋਏ ਆ।
ਨਹੀਂ, ਹਫਤਾ 6 ਦਿਨ।
ਜਿਹੜਾ ਇੱਥੇ ਦਾ ਸਟਾਫ ਆ ਫਰੈਂਡਲੀ ਨਹੀਂ ਹੈਗਾ?
ਨਾ ਜੀ ਨਾ ਨਾ, ਨਹੀਂ ਬਾਕੀ ਜਿਹੜੇ ਮੁੰਡੇ ਸੀ ਨਾ ਪਹਿਲੇ ਦੇ ਮੁੰਡੇ ਜਿਹੜੇ ਪਹਿਲੇ ਸੀਗੇ ਉਹ ਵਧੀਆ ਸੀਗੇ, ਇੱਥੇ ਮੁੰਡੇ ਹੁੰਦੇ ਸੀਗੇ, ਉਹਨੂੰ ਤਾਂ ਅਕਲ ਹੀ ਨਹੀਂ ਬੋਲਣ ਦੀ।
ਉਹਨਾਂ ਨਾਲ ਕੀ ਫਰੈਂਡਲੀ ਹੋਣਾ ਭਾਜੀ, ਉਹ ਕਿਹੜਾ ਰਿਸ਼ਤੇਦਾਰੀਆਂ ਆਪਾਂ ਪਾਉਣੀਆਂ ਉਹਨਾਂ ਨਾਲ।
ਭਾਜੀ ਪਹਿਲੀ ਗੱਲ ਤਾਂ
ਦੇਖੋ ਕਿਸੇ ਆਪਾਂ ਹੋਟਲ 'ਚ
ਬਿਲਕੁਲ ਸਹੀ ਹੈ, ਬਿਲਕੁਲ। ਉਹ ਇਹਨਾਂ ਦਾ ਹੈ ਹੀ ਨਹੀਂ ਅਕਲ ਪਾਉਣ ਨੂੰ, ਹੈ ਨਹੀਂ ਭਾਜੀ ਇਹਨਾਂ ਨੂੰ।
ਤਾਂ ਬੰਦਾ ਰਿਪੀਟ ਕਰਦਾ।
ਉਹ ਇਹ ਨਾ ਏਦੀ ਏਦੀ ਇਹਦੇ ਨਾਲ ਬਹਿਸ ਵੀ ਉਦੋਂ ਭਾਜੀ।
ਹੁਣ ਨਾਲੇ ਚੱਕਰ ਜਾ ਕੇ ਥੋੜਾ
ਇਹਨੇ ਕਿਹਾ ਏਦਾਂ ਕਿ ਬੋਲਦੀ ਪਈ ਆ ਉਹ ਕਹਿੰਦੀ ਅਸੀਂ ਏਦਾਂ ਹੀ ਬੋਲਦੇ ਆ।
ਭਾਜੀ ਪਿੱਛੇ ਜੇ ਪੱਤਰਕਾਰਾਂ ਨਾਲ ਵੀ ਇਹਨਾਂ ਨੇ ਐਵੇਂ ਰੌਲਾ ਪਿਆ ਸੀਗਾ ਇੱਥੇ ਪੰਪ ਵਾਲਿਆਂ ਦੇ, 4-5 ਵਾਰ ਮਸਲਾ ਸਾਹਮਣੇ ਆ ਚੁੱਕਾ।
ਭਾਜੀ ਬਸ ਬਈ ਇਹ ਤੁਹਾਨੂੰ ਪਤਾ ਹੁਣ ਕੀ ਕਹਿ ਸਕਦਾ ਬੰਦਾ। ਉਦੋਂ ਇਹ ਤਾਂ ਚਲੋ ਸ਼ਾਂਤ ਮੈਂ ਨਾਲ ਹੀ ਸੀਗਾ, ਮੈਨੇਜਰ ਇਹਨਾਂ ਦਾ ਬੈਠਾ ਸੀ, ਮੈਂ ਉਹਨੂੰ ਲਾਂਭਾ ਦੇਣਾ ਸੀਗਾ ਵੀ ਆਪਣੇ ਵਰਕਰਾਂ ਨੂੰ ਦੇਖੋ ਮਾੜਾ ਜਿਹਾ, ਅਕਲ ਦਵੋ ਉਹਨਾਂ ਨੂੰ ਮਾੜੀ ਜੀ।
ਜਿਹਨਾਂ ਗੱਲਬਾਤ ਹੋਈ ਉਹਨੇ ਕਿਹਾ ਨਹੀਂ?
ਮੈਨੇਜਰ ਸੀਗਾ ਨਹੀਂ ਭਾਜੀ, ਗੱਲਬਾਤ ਹੋਈ ਨਹੀਂ। ਫਿਰ ਅਸੀਂ ਚੱਲ ਗਏ, ਮੈਂ ਕਿਹਾ ਚੱਲ ਛੱਡ ਯਾਰ, ਅਸੀਂ ਤਾਂ ਉਹਨੂੰ ਕਹਿਣਾ ਸੀਗਾ। ਫਿਰ ਅਸੀਂ ਮੈਂ ਉਹਨੂੰ ਲੈ ਕੇ ਮੈਂ ਕਿਹਾ ਚੱਲ ਛੱਡ, ਕੀ ਕਹਿਣਾ ਹੈਗਾ, ਚੱਲ ਛੱਡ, ਆਪਾਂ ਕੀ ਕਰਨਾ ਲੈ ਕੇ ਵੀ ਲੇਡੀਜ਼ ਨਾਲ ਕੀ ਬਹਿਸਣਾ ਆਪਾਂ।
ਮੇਰਾ ਵੀ ਅੱਜ ਆਨਲਾਈਨ ਰੌਲਾ ਨਹੀਂ ਸੀਗਾ, ਮੈਂ ਸਿਰਫ ਇੰਨਾ ਹੀ ਕਿਹਾ, ਮੈਂ ਕਿਹਾ ਵੀਰੇ ਵੀ ਪੇਮੈਂਟ ਕੈਸ਼ ਆ ਕਿ ਮੈਂ, ਇਹਨੇ ਮੈਨੂੰ ਪੁੱਛਿਆ, ਕਹਿੰਦਾ ਕੈਸ਼ ਆ ਕਿ ਆਨਲਾਈਨ ਆ? ਮੈਂ ਉਹਨੂੰ ਇੰਨਾ ਹੀ ਕਿਹਾ, ਮੈਂ ਕਿਹਾ ਮੇਰੇ ਕੋਲ ਕੈਸ਼ ਆ, ਵਾਈਫ ਕੋਲ ਕੈਸ਼ ਹੈ ਨਹੀਂ ਸੀ। ਮੈਂ ਕਿਹਾ ਚੱਲ ਮੈਂ ਆਨਲਾਈਨ ਕਰ ਦਿੰਦਾ। ਮੈਂ ਆਨਲਾਈਨ ਸਕੈਨਰ ਕੱਢਣ ਵਾਸਤੇ ਫੋਨ ਕੱਢਿਆ, ਇਹਨੇ ਮੈਨੂੰ ਗਾਲ ਕੱਢਤੀ, ਕਹਿੰਦਾ ਭੈਣ ਚੋਦ ਪਹਿਲੇ ਨਹੀਂ ਦੱਸ ਸਕਦਾ ਸੀ। ਇਹੀ ਗੱਲ ਤੋਂ ਮੈਂ ਧੱਕਾ ਮੈਂ ਮਾਰਿਆ ਧੱਕਾ, ਕਿਉਂਕਿ ਮੈਂ ਗਾਲ ਨਹੀਂ ਸੁਣ ਸਕਦਾ। ਇਹਨੇ ਫਿਰ ਮੈਨੂੰ ਗਾਲ ਕੱਢੀ। ਸੀਸੀਟੀਵੀ ਨਿਕਲ ਗਈ, ਵਿਸ਼ਾਲ ਕਪੂਰ ਭਾਜੀ ਲੈ ਗਏ ਕੱਢ ਕੇ। ਸਰ ਤੁਹਾਡੇ ਕੋਲ ਵੀ, ਸਾਡੇ ਕੋਲ ਵੀ, ਸਾਰਿਆਂ ਕੋਲ ਸੀਸੀਟੀਵੀ ਆ।
ਤੁਸੀਂ ਹਿਸਾਬ ਲਾ ਲਓ ਭਾਜੀ, ਅਸੀਂ 2-2.5 ਘੰਟੇ ਹੋ ਗਏ ਸਾਨੂੰ ਖੜਿਆਂ ਨੂੰ ਇੱਥੇ। ਜ਼ਿਆਦਾ ਨਹੀਂ ਯਾਰ, 10 ਬੰਦੇ ਅਸੀਂ ਏਦਾਂ ਦੇ ਕੱਢ ਦਾਂਗੇ ਤੁਹਾਨੂੰ ਜਿਹੜੇ ਇਹਨਾਂ ਖਿਲਾਫ ਬੋਲਦੇ ਆ, ਜਿਹੜੇ ਕਹਿੰਦੇ ਆ ਵੀ ਭਾਈ ਸਾਡੇ ਨਾਲ ਵੀ ਧੱਕਾ ਹੋਇਆ ਆ। ਸਾਡੇ ਖੜਿਆਂ ਦੇ ਬਾਈ ਹੁਣੀ ਆਇਆ ਤੇ ਬਾਈ ਨੇ ਆਪਣੇ ਵੀ ਬਿਆਨ ਦਿੱਤੇ ਭਾਜੀ।
ਠੀਕ ਆ ਜੀ। ਤੇ ਨਾਲੇ ਦੂਜੀ ਗੱਲ ਭਾਜੀ, ਸਾਡੇ ਤਾਂ ਚਲੋ ਸਾਰਿਆਂ ਨੇ ਬਿਆਨ ਬਿਊਨ ਲੈ ਲਏ ਆ, ਉਹ ਬਾਥਰੂਮ 'ਚ ਬੈਠੀ ਭਾਜੀ, ਉਹਦਾ ਇੱਕ ਬਾਰ ਨਹੀਂ ਭਾਜੀ ਕਿਸੇ ਨੇ ਕਿਹਾ।
ਉਹਦਾ ਤਾਂ ਬਿਆਨ ਕਰਾਓ ਬਾਹਰ।
police ਆਈ ਆ ਭਾਜੀ, ਠੀਕ ਆ ਭਾਜੀ, ਉਹ ਕਹਿੰਦੇ ਥਾਣੇ ਲੈ ਕੇ ਜਾਣਾ। ਦੂਜੀ ਗੱਲ ਭਾਜੀ, ਬੰਦੇ ਉੱਤੇ ਚਾੜੇ ਹੋਏ ਆ, ਇਹਨਾਂ ਦੀ ਸਾਂਝ ਆ ਭਾਜੀ ਆਪਸੀ। ਉਹਨੇ ਇਸ਼ਾਰਾ ਮਾਰਿਆ ਜਨਾਨੀ ਨੂੰ, ਜਨਾਨੀ ਆ ਕੇ ਇਹਦੇ ਗਲ ਪੈ ਗਈ। ਉਹ ਬੰਦੇ ਨੇ ਭਾਜੀ ਸ਼ਰਾਬ ਪੀਤੀ ਹੋਈ। ਮੈਂ ਤਾਂ ਬਾਅਦ 'ਚ ਆਇਆ, ਬੰਦੇ ਨੇ ਮੂੰਹ ਸੁੰਘਿਆ, ਸ਼ਰਾਬ ਪੀਤੀ ਉਹਨੇ। ਉਹਦਾ ਮੁਲਾਜ਼ਾ ਕਰਾਓ ਭਾਈ ਐਟ ਏ ਟਾਈਮ। ਮੈਂ ਕਹਿੰਦਾ ਪੰਪ ਬੰਦ ਕਰਾਓ ਭਾਈ ਇਹਨਾਂ ਦਾ।
112 ਤੇ ਕਾਲ ਕੀਤੀ ਸੀ?
ਹਾਂਜੀ ਭਾਈ, ਅਸੀਂ ਕਿਸੇ ਨੂੰ ਨਹੀਂ ਕੀਤੀ, ਉੱਤੋਂ ਰਿਪੋਰਟ ਵੀ ਇਹਨਾਂ ਨੇ ਕਰਾਈ ਆ।
112।
ਇੱਥੇ ਮੁੰਡਾ ਸਰਦਾਰ ਦਾ ਛੋਟਾ ਜਿਹਾ ਸੀਗਾ, ਉਹਨੇ ਕਿਹਾ ਮੇਰੀ ਮੰਮੀ ਨੇ ਭਾਜੀ ਬੁਲਾਇਆ ਤੁਹਾਨੂੰ।
ਅੱਛਾ।
ਮਹਾਰਾਜ ਆਏ ਸੀਗੇ, ਪਤਾ ਨਹੀਂ ਜਨਾਬ ਕਿਹੜੇ ਆਏ ਸੀ, ਮੈਨੂੰ ਨਹੀਂ ਪਤਾ, ਤੇ ਉਹਨਾਂ ਨੇ ਕਿਹਾ ਸੀ ਵੀ ਮੇਰੀ ਮੰਮੀ ਨੇ ਬੁਲਾਇਆ ਸਾਨੂੰ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਤੁਸੀਂ?
ਅਸੀਂ ਤੇ ਚਾਹੁੰਦੇ ਭਾਜੀ, ਦੇਖੋ ਤੁਸੀਂ ਵੀ ਸਾਰੇ ਪੰਜਾਬੀ ਹੋ ਭਾਜੀ, ਆਪਾਂ ਸਾਰੇ ਪੰਜਾਬੀ ਖੜੇ ਆ। ਇੱਕ ਮਿੰਟ ਭਾਜੀ, ਆਪਾਂ ਮੰਨਦੇ ਉਹ ਕਿਤੇ ਭਾਜੀ ਏਡੀ ਦੂਰੋਂ ਆ ਕੇ ਤੁਸੀਂ ਭਈਏ ਤੋਂ ਚੰਡਾ ਖਾਣੂਗੇ, ਦੱਸੋ? ਉਤੋਂ ਕੰਮ ਕਰਦੀ ਭਾਜੀ। ਦੂਜੀ ਗੱਲ ਨਾਲੇ
ਮਾਮਲਾ ਕੀ ਹੋਇਆ ਇੱਥੇ ਲੜਾਈ ਤੇ?
ਦੇਖੋ ਜੀ, ਜਿਨ੍ਹਾਂ ਨੇ ਕੰਪਲੇਂਟ ਕੀਤੀ ਆ, ਉਹ ਕਹਿੰਦੇ ਅਸੀਂ ਜਿਹੜੇ ਆਪਣੇ ਮਾਲਕ ਹੈਗੇ ਨੇ ਇਸ ਪੈਟਰੋਲ ਪੰਪ ਤੇ, ਉਹਨਾਂ ਨਾਲ ਕਹਿੰਦੇ ਗੱਲ ਕਰਨੀ ਆ। ਗੱਲ ਕਰਨ ਤੋਂ ਬਾਅਦ ਅਸੀਂ ਅਗਰ ਸਾਨੂੰ ਇਹਨਾਂ ਨੇ ਨਾਇਨਸਾਫ ਦਿੱਤਾ, ਫਿਰ ਅਸੀਂ ਥਾਣੇ ਕੰਪਲੇਂਟ ਲਿਖਾਵਾਂਗੇ।
ਕੀ ਮਾਮਲਾ ਕੀ ਹੋਇਆ, ਤੁਹਾਨੂੰ ਪਤਾ ਲੱਗਿਆ?
ਮਾਮਲਾ ਇੰਨਾ ਵੀ ਇੰਨਾ ਤੇਲ ਪੈਣ ਤੋਂ ਕੋਈ ਗੱਲਬਾਤ ਦਾ ਪਤਾ ਲੱਗਾ ਵੀ ਤੇਲ ਪੈਣ ਤੋਂ ਕੋਈ ਰੌਲਾ ਪਿਆ ਇਹਨਾਂ ਦਾ, ਲੇਡੀਜ਼ ਦਾ ਲੇਡੀਜ਼ ਨਾਲ ਜੀ।
ਸਰ, ਇਸ ਤਰੀਕੇ ਦੇ ਨਾਲ ਪੈਟਰੋਲ ਪੰਪ ਦੇ ਜਿਹੜੇ ਇੱਥੇ ਕਰਮਚਾਰੀ ਨੇ, ਉਹ ਲੋਕਾਂ ਦੇ ਨਾਲ ਕੁੱਟਮਾਰ ਕਰ ਸਕਦੇ ਆ ਇਸ ਤਰੀਕੇ ਦੇ ਨਾਲ ਇੱਕ ਲੇਡੀਜ਼ ਦੇ ਨਾਲ?
ਇਹ ਦੇਖਿਆ ਜਾਊਗਾ ਜੀ, ਕੈਮਰੇ ਦੇਖੇ ਜਾਣਗੇ ਸਾਰੇ। ਕੈਮਰੇ ਦੇਖਣ ਤੋਂ ਬਾਅਦ ਫਿਰ ਜੋ ਕਾਰਵਾਈ ਹੈ ਫਿਰ ਅਸੀਂ ਅਮਲ ਵਿੱਚ ਲਿਆਵਾਂਗੇ।
ਸਰ, ਇਹ ਅੱਗੇ ਵੀ ਨਾ ਪੈਟਰੋਲ ਪੰਪ ਹਮੇਸ਼ਾ ਸੁਰਖੀਆਂ 'ਚ ਰਹਿੰਦਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ। ਪਹਿਲਾਂ ਵੀ ਕਦੀ ਇਹਦੀ
ਨਹੀਂ, ਮੇਰੇ ਕੋਲ ਪਹਿਲਾਂ ਨਹੀਂ ਇਸ ਪੈਟਰੋਲ ਪੰਪ ਦੀ ਕੋਈ ਕੰਪਲੇਂਟ ਨਹੀਂ ਆਈ ਹੈਗੀ। ਇਹੀ ਕੰਪਲੇਂਟ ਆਈ ਆ, ਉਹ ਮੈਂ ਹੁਣ ਮੈਨੂੰ ਨੋਟ ਕਰਾਇਆ ਗਿਆ ਆਪਣੇ ਕੰਟਰੋਲ ਰੂਮ ਤੋਂ, ਤਾਂ ਮੈਂ ਆ ਗਿਆ ਜੀ ਇਹਨਾਂ ਦੇ ਕੋਲ।
ਮੌਕੇ ਤੇ ਆਏ ਹੋ, ਕਿਸੇ ਨੂੰ ਹਿਰਾਸਤ ਲਿਆ ਤੁਸੀਂ?
ਹਿਰਾਸਤ ਇਹਨਾਂ ਨੂੰ ਕਿਹਾ ਵੀ ਆ ਕੇ ਸਾਡੇ ਕੋਲ ਕੰਪਲੇਂਟ ਲਗਾਓ। ਜਿਹੜੇ ਕਰਿੰਦੇ ਆ, ਇਹਨਾਂ ਦਾ ਐਡਰੈਸ ਵਗੈਰਾ ਸਾਰਾ ਮਾਲਕ ਦੇ ਕੋਲ ਹੋਣਾ, ਆਧਾਰ ਕਾਰਡ ਮਾਲਕ ਦੇ ਕੋਲ ਹੋਣਾ। ਅਸੀਂ ਸਾਡੇ ਕੋਲ ਕੰਪਲੇਂਟ ਲਿਖਾਉਣਗੇ ਤਾਂ ਅਸੀਂ ਆਪਣੇ ਜਿਹੜੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਫਿਲਹਾਲ ਇਹ ਸਾਡੇ ਕੋਲ ਕੰਪਲੇਂਟ ਦੇ ਨਹੀਂ ਰਹੇ, ਕਹਿੰਦੇ ਵੀ ਅਸੀਂ ਜਾਣੀ ਮਾਲਕਾਂ ਨਾਲ ਗੱਲ ਕਰਨੀ ਹੈ ਜੀ।
ਕੀ ਪੈਟਰੋਲ ਪੰਪ ਦਾ ਕੀ ਹੈ, ਨਾਮ ਕੀ ਹੈ?
ਭਾਰਤੀ ਪੈਟਰੋਲ ਪੰਪ ਹੀ ਹੋਊਗਾ ਜੀ ਇਹ ਜੀ। ਬਸ ਇਹ ਇਦਾਂ ਹੀ ਹੈ, ਭਾਰਤੀ ਪੈਟਰੋਲ ਪੰਪ ਤੇ ਜਾਂ HP ਦੇ, ਇਹ ਦੋ ਹੀ ਪੈਟਰੋਲ ਪੰਪ ਚੱਲਦੇ ਹਿੰਦੁਸਤਾਨ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ।